ਵੇਖੋ ਕਿੰਨਾ ਆਨੰਦਮਈ ਮਾਹੌਲ ਬਣਿਆ ਪਿਆ। ਸੁਣੋ ਸ਼ਲੋਕ ਮਹਾਰਾਜ ਜੀ ਦੇ, ਕਿੰਨਾ ਵਧੀਆ ਆਵਾਜ਼ 'ਚ ਗਾਇਨ ਕਰ ਰਹੇ ਆ ਬਾਬਾ ਜੀ, ਤੇ ਤੁਹਾਨੂੰ ਵੀ ਮਜ਼ਾ ਆਊਗਾ ਸੁਣ ਕੇ, ਬਹੁਤ ਆਨੰਦ ਆਊਗਾ ਸੁਣ ਕੇ। ਦੇਖੋ, ਹੋਰ ਵੀ ਤੁਸੀਂ ਬਹੁਤ ਚੀਜ਼ਾਂ ਵੇਖਦੇ ਜੇ, ਪਰ ਆਹ ਚੀਜ਼ ਸੁਣਨਾ।
ਜਗ ਰਚਨਾ ਸਭ ਝੂਠ ਹੈ, ਜਾਣ ਲੇਹੁ ਰੇ ਮੀਤ।
ਕਹੇ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ।
ਰਾਮ ਗਇਓ ਰਾਵਣ ਗਇਓ, ਜਾਂ ਕੋ ਬਹੁ ਪਰਵਾਰ।
ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ।
ਚਿੰਤਾ ਤਾ ਕੀ ਕੀਜੀ।
ਹਾਂਜੀ, ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਤੁਹਾਡੇ ਲਈ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਹੀ ਰਵਾਂਗੇ ਤੇ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ, ਇਦਾਂ ਦੀ ਅਗਲੀ ਵੀਡੀਓ 'ਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।